ਕੀ ਕੀਤਾ ਭੱਟੀ?
ਫੱਟੇ 'ਚ ਮਾਰੀ ਹੁਣ ਉੱਤਰ ਕੇ ਵੇਖਣ ਜਾਈ।
ਸਿਰਾ ਹੀ ਆ ਕੰਮ।
ਆਪਣੇ ਨਿਕਲ ਚੱਲੀਏ, ਮੁੜ ਕੇ ਆਪਾਂ ਉੱਤਰ ਉੱਤਰ ਕੇ ਵੇਖਾਂਗੇ।
ਤੂੰ ਭਰਾਵਾ ਦਾ ਕੋਈ ਪਤਾ ਨਹੀਂ, ਪਛਾਣ ਨਹੀਂ ਸਿੱਧੀ ਤੱਕ ਦੇਣੀ, ਤੋਰ ਲਾ ਲਾ।
ਉਹ ਮੰਜਾ ਵੀ ਇੱਧਰ।
ਹਾਂਜੀ, ਭੱਟੀ ਸਾਹਿਬ ਆ ਗਏ ਤੇ ਹੋਰ ਭੱਟੀ ਸਾਹਿਬ?
ਵਧੀਆ ਜੀ, ਆਪਣੇ ਸੁਣਾਓ।
ਤੇ ਆਪਾਂ ਕਦੀ ਕਦੀ ਆਪਾਂ ਥੋੜ੍ਹਾ ਜਿਹਾ ਬਣਾ ਦਈਦਾ ਵਲੋਗ, ਜੀ ਕਰ ਪੈਂਦਾ। ਤੇ ਸਵੇਰੇ ਮੈਂ ਸੇਵਾ ਆ ਰਿਹਾ ਸੀ, ਮੈਂ ਦੱਸ ਰਿਹਾ ਸੀ ਮੈਂ ਵੀ ਸੇਵਾ ਜਾ ਰਹੇ ਹਾਂ ਅੱਜ ਆਪਾਂ। ਉੱਥੇ ਭੱਟੀ ਸਾਹਿਬ ਨਾਲ ਬੜੇ ਦਿਨਾਂ ਬਾਅਦ ਮੁਲਾਕਾਤ ਹੋਣੀ ਆ। ਦਿਨ ਵਾਹਵਾ ਹੋ ਗਏ ਯਾਰ।
ਹਾਂ, ਵਾਹਵਾ, ਹਫ਼ਤਾ ਕੁ ਪੈ ਹੀ ਗਿਆ।
ਹਫ਼ਤਾ ਕੁ। ਤੇ
ਵੈਸੇ ਤੇ ਘੰਟਿਆਂ ਬਾਅਦ ਮਿਲ ਪਈਦਾ, ਫਿਰ ਵੀ ਹਫ਼ਤੇ ਦਾ ਗੈਪ ਪੈ ਗਿਆ।
ਹਫ਼ਤੇ ਦਾ ਪੈ ਗਿਆ ਬਹੁਤ ਜ਼ਿਆਦਾ ਨਾ। ਹੋਰ। ਤੇ ਸੇਵਾ ਤੋਂ ਹੀ ਆ ਰਹੇ ਸੀਗੇ ਤੇ ਮਤਲਬ NOC ਲੈਣੀ ਗੱਡੀ ਦੀ, ਕੋਈ ਆ ਰਿਹਾ ਸੀ ਬੰਦਾ ਆਪਣਾ ਸੋਨੀਪਤ ਤੋਂ ਤੇ ਇੱਥੇ ਬਾਈਪਾਸ ਤੇ ਆਂਦਾ, ਤਾਂ ਕਰਕੇ ਥੋੜ੍ਹਾ ਜਿਹਾ ਇੱਧਰ ਬਾਜ਼ਾਰ ਆ ਲਾ ਗਏ, ਨਹੀਂ ਤੇ ਉਹ ਸੇਵਾ ਹੁਣ ਕਰ ਰਹੇ ਦੂਜੇ ਬੇਲੀ। ਤੇ NOC ਫੜਨੀ, ਉਹ ਆ ਰਿਹਾ ਸੀ, ਉਹਨੇ ਅੱਗੇ ਜਾਣਾ। ਕਿੱਥੇ ਜਾਣਾ ਭੱਟੀ?
ਉਹਨੇ ਜਾਣਾ ਮਲੋਟ।
ਮਲੋਟ ਜਾਣਾ। ਤੇ ਮਲੋਟ ਜਾ ਰਿਹਾ ਕੋਈ, ਉੱਥੋਂ ਆ ਰਿਹਾ ਸੀਗਾ ਮੁੰਡਾ, ਤੇ ਅਸੀਂ ਕਿਹਾ ਵੀ ਚਲੋ ਉਹਦੇ ਕੋਲ NOC ਫੜ ਲਈਏ ਨਾਲੇ ਤੇ ਨਾਲੇ।
ਚੱਲ ਵਧੀਆ ਯਾਰ, ਉਹ ਵੀ ਕਲੀਅਰ ਹੋ ਜਾਊਗਾ, ਨਹੀਂ ਤੇ ਜਾ ਕੇ ਲਿਆਉਣੀ ਪੈਣੀ।
ਹਾਂ, ਗੱਡੀ ਸੀਗੀ ਵਰਨਾ ਆਪਣੇ ਕੋਲ, ਦਿੱਤੀ ਸੀ ਪਹਿਲਾਂ ਆਪਾਂ, ਉਹਦੀ NOC ਆਈ ਆ। ਤੇ ਬਾਕੀ ਮੈਂ ਸੇਵਾ ਦਾ ਕਹਿ ਰਿਹਾ ਸੀ ਜਿਵੇਂ ਸਵੇਰੇ, ਮੈਂ ਕਿਹਾ ਵੀ ਜਿਵੇਂ ਮੰਨ ਲਓ ਵੀ ਬਹਾਨੇ ਨਾਲ ਹੀ ਆ ਸੇਵਾ, ਵੀ ਜਿਵੇਂ ਯਾਰ ਜੇ ਆਪਾਂ ਹੁਣ ਉਵੇਂ ਆਖੀਏ ਵੀ ਸੇਵਾ ਚੱਲੀਏ, ਨਹੀਂ ਜਾਇਆ ਜਾਂਦਾ।
ਨਿਕਲਿਆ ਹੀ ਨਹੀਂ ਜਾਂਦਾ ਯਾਰ। ਹਾਂ। ਉਹੀ ਚੱਕਰ ਹੈ ਨਾ।
ਤੇ ਇਹ ਆਪਣੀ ਸੇਵਾ ਲੱਗੀ ਕਰਕੇ ਆ, ਤੇ ਵੀ ਆਪਾਂ ਨੂੰ ਫਿਕਰ ਹੁੰਦਾ ਯਾਰ, ਅੱਜ ਆਪਾਂ ਸੇਵਾ ਜਾਣਾ ਹੈ ਤੇ ਕੰਮ ਆਪਾਂ ਇੱਕ ਦਿਨ ਪਹਿਲਾਂ ਕਰ ਲਈਏ ਜਾਂ ਆਣ ਕੇ ਕਰ ਲਾਂਗੇ। ਤੇ ਚਲੋ ਬਹਾਨੇ ਨਾਲ ਜੁੜੇ ਆਪਾਂ ਤੇ ਆ ਜੀਦੀ ਆ, ਤਿੰਨ ਚਾਰ ਮੁੰਡੇ ਚਲੋ ਹੈਗੇ, ਰਲ ਮਿਲ ਕੇ ਹੋ ਜਾਂਦਾ।
ਨਾਲੇ ਗੱਪਾਂ ਸ਼ੱਪਾਂ ਮਾਰ ਲਈਦੀਆਂ।
ਹੋਰ ਚੱਲ ਰਾਤ ਨੂੰ ਫ੍ਰੀ ਹੋਈਦਾ, ਚਲੋ ਗੱਲਾਂ ਬਾਤਾਂ, ਸਵੇਰੇ ਫਿਰ ਟਾਈਮ ਨਾਲ ਉੱਠ ਕੇ ਚਲੋ ਬਹਾਨੇ ਨਾਲ ਹੀ ਯਾਰ ਹੋ ਜਾਂਦੀ ਸੇਵਾ। ਤੇ ਬਾਕੀ ਪਾਪੀ ਤੇ ਹੈਗੇ ਹੀ ਆ।
ਵੱਡੇ।
ਵੱਡੇ ਪਾਪੀ ਆ। ਤੇ ਥੋੜ੍ਹੀ ਬਾਹਲੀ ਚਲੋ ਕੁਛ ਪਾਪ ਤੇ ਲਹਿੰਦੇ ਹੋਣੇ ਆ ਕਿ ਨਹੀਂ?
ਇਹ ਤਾਂ ਹੈ ਹੀ ਆ, ਪੁਰਾਣੇ ਲਹਿ ਜਾਂਦੇ ਆ, ਨਵੇਂ ਹੋ ਜਾਂਦੇ ਆ।
ਨਵੇਂ
ਐਂ ਹੀ ਚੱਲਦਾ ਰਹਿੰਦਾ ਸਿਸਟਮ ਹੈ ਨਾ।
ਹਾਂ, ਤੇ ਚਲੋ ਵਧੀਆ ਯਾਰ। ਤੇ ਹੋਰ ਸੁਣਾ ਭੱਟੀ ਫਿਰ, ਬੜੇ ਦਿਨਾਂ ਬਾਅਦ ਦਰਸ਼ਨ ਹੋਏ ਤੁਹਾਡੇ।
ਬਸ ਭਰਾਵਾ ਐਂ ਹੀ ਸੀ ਫਿਰ, ਹੁਣ ਪੈਲੀਆਂ ਪੂਲੀਆਂ ਤਿਆਰ ਕਰਨ ਡਏ, ਖੱਜਲ ਹੁੰਦੇ ਆ, ਤੈਨੂੰ ਪਤਾ।
ਮੈਂ ਗੱਲ ਕਰਨ ਡਿਆ, ਮੈਂ ਕਿਹਾ ਚੱਲ ਮੈਂ ਤੇ ਚਲੋ ਬੀਜੀ ਇੰਨਾ ਕਾਹਦਾ, ਆਪਾਂ ਚੰਡੀਗੜ੍ਹ ਦਾ ਪ੍ਰੋਗਰਾਮ ਬਣਾਉਂਦੇ ਸੀਗੇ ਵੀ ਯਾਰ ਜਾ ਕੇ ਆਉਣਾ, ਤੇ ਮੈਨੂੰ ਲੱਗਦਾ 2 ਮਹੀਨੇ ਹੋ ਗਏ ਆਪਾਂ ਨੂੰ ਸਲਾਹਾਂ ਕਰਦਿਆਂ ਨੂੰ। ਵੀ ਚਲੋ ਇੱਕ ਦੋ
ਸੈਚਰਡੇ ਸੰਡੇ ਨੂੰ ਕੋਈ ਨਾ ਕੋਈ ਹੋਰ ਸਿਸਟਮ।
ਹਾਂ, ਮੈਂ ਕਰ ਲਿਆ ਸੀ।
ਆਪਾਂ ਕੱਲ੍ਹ ਨੂੰ ਚੱਲ ਜਾਂਦੇ, ਪਰ ਹੁਣ ਕੱਲ੍ਹ ਨੂੰ ਉੱਧਰ ਜਾਣਾ ਗੰਗਾ।
ਕੱਲ੍ਹ ਨੂੰ ਉੱਧਰ ਗੰਗਾ ਨਗਰ ਵਾਲਾ ਵੀ, ਚਲੋ ਵੀ ਕੰਮ ਤੇ ਫਿਰ ਐਵੇਂ ਹੀ ਯਾਰ, ਜਿਹੜਾ ਜ਼ਰੂਰੀ ਆ ਉਹ ਉੱਧਰ ਪਹਿਲਾਂ ਜਾਣਾ। ਤੇ ਤੇਰਾ ਬੈਂਕ ਦਾ ਕਰਕੇ ਆ, ਨਹੀਂ ਤੇ ਫਿਰ ਉਹ ਜ਼ਰੂਰੀ ਆ ਉਹ ਵੀ। ਤੇ ਭਰਾਵਾ ਫਿਰ ਸਾਡੇ ਨਾਲ ਰਹੋਗੇ, ਨਹੀਂ ਤੇ ਫਿਰ ਬੈਂਕ ਵਾਲੇ ਵੀ ਨਹੀਂ ਰਹਿਣਾ ਤੁਸੀਂ। ਅਸੀਂ ਤੇ ਵਿਹਲੇ ਹੈਗੇ ਹੀ ਆ।
ਦੇ ਨਾਲ ਹੀ ਆ ਜਿੱਦਾਂ ਵੀ।
ਤੇ ਚਲੋ।